ਪਰਚੇ ਪੁਰਚਿਆਂ ਵਾਲੇ ਗਾਣੇ ਹਨਾ,
ਹਾਂ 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 ਬਿਲਕੁਲ।
ਤੇ ਜਦੋਂ ਕਲਾਕਾਰ ਤੇ ਆਪ ਤੇ ਪਰਚਾ ਪੈ ਜਾਂਦਾ ਤੇ ਫਿਰ ਘਰੇ ਪੈਂਦਾ ਵੀ ਨਹੀਂ।
ਹਾਂ,
ਠੀਕ ਹੈ, ਮਤਲਬ ਜਿਹੜੀ ਚੀਜ਼ ਤੁਸੀਂ ਚੀਜ਼ ਆਪ ਜਿੰਨੀ ਕੁ ਸਹਾਰ ਸਕਦੇ ਹੋ
ਉਹ ਗਾਓ ਹਾਂ
ਹਨਾ, ਆਪ ਆਪਾਂ ਸਹਾਰ ਸਕਦੇ ਹਾਂ, ਉਹੀ ਆਪਾਂ ਕਿਸੇ ਦੇ ਜਵਾਕ ਵਿਗਾੜਦੇ ਹਨਾ।
ਹਾਂ,
ਵੀ ਕਈ ਗਾਣੇ ਇਹੋ ਜਿਹੇ ਕਲਾਕਾਰਾਂ ਦੇ ਆਪਾਂ ਕਹਿ ਨਹੀਂ ਦਿੰਦੇ, ਲੋਕ ਅੱਜ ਕੱਲ੍ਹ ਪੁੱਠੀ ਮੱਤ ਦਿੰਦਾ, ਉਹਦੇ ਮਗਰ ਲੋਕ ਹੁਣ ਵੱਧ ਲੱਗਦੇ ਆ, ਕਲਯੁੱਗ ਆ ਹੁਣ।
ਉਹਦੇ ਪਰ ਵਾਲੇ ਲੱਗਦੇ ਹੈ।
ਹਾਂ, ਪੁੱਠੀ ਮੱਤ ਦੇ। ਹੁਣ ਮੈਨੂੰ ਐਂ ਵੀ ਜਿਹੜੇ ਹੁਣ ਕਲਾਕਾਰਾਂ ਨੂੰ ਕਹਿਣਾ ਚਾਹੀਦਾ ਕਿ ਬੱਕਰਾ ਨਹੀਂ ਹੁੰਦਾ ਜਿਵੇਂ ਮੈਂ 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 ਕਰਦਾ ਉਹ।
ਹੂੰ ਹਾਂ ਹਾਂ,
ਹੁਣ ਗਾਣੇ 'ਚ ਆਹੀ ਕੁਛ ਹੈ ਵੀ ਤੂੰ ਆਪ ਦੀ ਵਡਿਆਈ ਕਰਦੇ ਆ, ਉਹ ਜਦੋਂ ਗਾਣਾ ਨਿਕਲ ਜਾਂਦਾ ਉਹ ਗਾਣਾ ਹਰੇਕ ਦਾ ਹੋ ਜਾਂਦਾ,
ਵੀ ਮੈਂ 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 ਹੂੰ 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 ਹੂੰ
ਹਰੇਕ ਦਾ ਹੋ ਜਾਂਦਾ, ਫਿਰ ਉਹ ਹਰੇਕ ਹੀ ਆਪ ਦੀ ਵਡਿਆਈ 'ਤੇ ਲਾ ਲੈਂਦਾ ਉਹਨੂੰ ਵੀ ਯਾਰ ਤਾਂ ਐਂ ਕਰ ਦਿਆਂਗੇ, ਯਾਰ ਤਾਂ ਐਂ ਕਰ ਦਿਆਂਗੇ, ਕਹਿੰਦਾ।
ਹੂੰ ਹਾਂ, ਰੀਲਾਂ ਜਿਹੀਆਂ ਬਣਦੀਆਂ।
ਹਾਂ, ਤੇ ਜਦੋਂ ਫਿਰ ਪੁਲਿਸ ਕਰਦੀ ਆ ਉਹ ਕੰਮ, ਫਿਰ ਅਗਲੇ ਆਖਦੇ ਯਾਰ ਇਹ ਕੰਮ ਮੈਂ ਨਾ, ਫਿਰ ਪੁਲਿਸ ਨੂੰ ਕੰਮ ਮਾੜਾ ਕਹਿੰਦੇ, ਪਰ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੁਛ ਕਰਨਾ ਹੀ ਪਊ ਨਾ, ਜੇ ਉਹ ਨਹੀਂ ਕਰਦੇ ਤਾਂ ਵੀ ਮਾੜੇ ਆ ਉਹ।
ਹਾਂ ਹਾਂ, ਤਾਂ ਮਾੜੇ ਆ। ਹੂੰ
ਮਤਲਬ ਗਾਣਾ ਉਹ ਵੀ ਜਦੋਂ ਤੁਹਾਨੂੰ ਉਹ ਇੱਕ ਬੰਦਾ ਸੀ, ਉਹ ਉਹਦਾ ਮੁੰਡਾ, ਉਹ ਕਹਿੰਦਾ ਉਹ ਉਹਨੂੰ ਮੰਡਣ ਜੇ ਲੱਗ ਗਿਆ,
ਹੂੰ ਹਾਂ
ਕਹਿੰਦਾ ਯਾਰ ਤੂੰ ਨਾ ਦਾਰੂ ਨਾ ਪੀਆ ਕਰ ਆਪਦੇ ਮੁੰਡੇ ਨੂੰ ਕਹਿੰਦਾ।
ਹਾਂ
ਉਹ ਨਹੀਂ ਪਾਪਾ ਮੈਂ ਨਹੀਂ ਪੀਂਦਾ ਪੁੰਦਾ ਐਂ ਕਰ। ਐਨੇ ਉਹਦਾ ਜਵਾਕ ਆ ਖੇਡਦਾ, ਕਹਿੰਦਾ ਆਹ ਉਹਦਾ ਪੁੱਤ ਆ ਗਿਆ, ਕਹਿੰਦਾ ਜੇ ਇਹ ਦਾਰੂ ਪੀਵੇ ਤੈਨੂੰ ਕਿੰਨਾ ਕੁ ਦੁੱਖ ਹੋਊਗਾ ਕਹਿੰਦਾ।
ਹਾਂ ਹਾਂ ਹਾਂ
ਉਹ ਕਹਿੰਦਾ ਫਿਰ ਯਾਰ ਮੇਰੀ ਗੱਲ ਫੀਲ ਹੋਈ, ਕਹਿੰਦਾ ਯਾਰ ਮੇਰਾ ਮੁੰਡਾ ਦਾਰੂ ਕਿਉਂ ਪੀਵੇ ਕਹਿੰਦਾ
ਹਾਂ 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 ਹਾਂ
ਹੈਂ ਸ਼ਰਾਬ। ਉਹ ਗੱਲ ਹੈ। ਹੁਣ ਆਪਾਂ ਗੱਲ ਕਰ ਤਾਂ ਦਿੰਦੇ ਹਾਂ ਜਿਹੜੀ ਗੱਲ ਲੋਕਾਂ ਦੇ ਧੀਆਂ ਪੁੱਤਾਂ ਨੂੰ ਜਦੋਂ ਵਿਗਾੜਨ ਵਾਲਾ ਗਾਣਾ ਗਾਉਣਾ ਤਾਂ ਲੋਕ ਕਹਿੰਦੇ ਯਾਰ ਸਾਡਾ ਕੰਮ ਹੈ ਗਾਉਣਾ ਪੈਂਦਾ, ਪਰ ਉਹਨਾਂ ਕੁ ਹੋਵੇ ਨਾ ਫਿਰ ਤਾਂ ਠੀਕ ਹੈ।
ਹੂੰ
ਜਿਹੜਾ ਗਰਮ ਗਾਣਾ ਉਹ ਉਹਨਾਂ ਨੁਕਸਾਨ ਨਹੀਂ ਕਰਦਾ ਜਿੰਨਾ ਗਾਣਾ ਆਹ ਹਥਿਆਰ ਵਾਲਾ ਨੁਕਸਾਨ ਕਰ ਜਾਂਦਾ।
ਕੋਈ ਗਾਇਆ ਕੋਈ ਹਥਿਆਰਾਂ ਨਾਲ ਅੱਜ ਤੱਕ? ਕੋਈ ਭੁੱਲ ਭੁਲੇਖੇ ਗਾਇਆ ਗਿਆ ਹੋਵੇ
ਭੁੱਲ ਭੁਲੇਖੇ ਦਾ ਭਾਵੇਂ ਗਾਲਤਾ ਹੋਵੇ ਮੈਂ ਜਾਣ ਬੁੱਝ ਕੇ
ਜਾਣ ਬੁੱਝ ਕੇ ਨਹੀਂ? ਕੋਈ ਗੀਤ ਤੇ ਆਪਦੇ ਆਪ ਨੂੰ ਇਹ ਹੈਗਾ ਵੀ ਯਾਰ ਇਹ ਰਾਜੇ ਗਲਤ ਗਾਇਆ ਗਿਆ, ਕੋਈ ਆਪਦੇ ਆਪ ਨੂੰ ਬਾਅਦ ਦੇ ਵਿੱਚ ਅਹਿਸਾਸ ਹੋਇਆ ਹੋਵੇ, ਫੀਲ ਹੋਇਆ ਵੀ ਰਾਜੇ ਯਾਰ ਆਹ ਗੀਤ ਗਾਇਆ ਗਿਆ ਪਰ ਇਹ ਗਲਤ ਆ, ਜਾਂ ਇਹ ਗਲਤ ਕੁਰਾਹੇ ਪਾਉਂਦਾ ਜਾਂ ਕਿਸੇ?
ਨਹੀਂ। ਮੈਂ ਗਾਣਾ, ਮੇਰਾ ਗਾਣਾ ਚੱਲਿਆ ਹੀ ਬਹੁਤ ਸੀ, ਲੱਗੀ ਹੈ ਨਰਸ ਭੈਣ ਮੇਰੀ ਵੇ ਜੀਜਾ ਰਿਸ਼ਤਾ ਕਰਵਾਵਾਂ, ਉਹ ਥੋੜ੍ਹਾ ਜਿਹਾ ਗਾਣਾ ਉਹਦੇ 'ਚ ਕੋਈ ਗੱਲ ਥੋੜ੍ਹੀ ਜਿਹੀ ਮੈਨੂੰ ਲੱਗੀ ਵੀ ਉਹ ਨਹੀਂ ਕਰਨੀ ਚਾਹੀਦੀ ਸੀ।
ਹੂੰ
ਨਬਜ ਫੜਾ ਕੇ ਖੜ੍ਹ ਜਾਵੇ ਨਹੀਂ ਧੇਲੇ ਤਾਂ ਬੰਦਾ, ਡਾਕਟਰ ਤਾਂ ਰੱਬ ਦਾ ਰੂਪ ਹੁੰਦਾ ਹੈ ਨਾ।
ਅੱਛਾ, ਓਕੇ, ਹਾਂ ਉਹ ਚੀਜ਼।
ਥੋੜ੍ਹਾ ਜਿਹਾ ਹਾਂ ਉਹ ਗਾਇਆ ਤਾਂ ਮਤਲਬ ਮਜ਼ਾਕੀਆ ਲਹਿਜੇ 'ਚ ਥੋੜ੍ਹਾ ਜਿਹਾ ਹੀ ਸੀ, ਪਰ ਉਹ ਨਾ ਵੀ ਕਰਦੇ ਤਾਂ ਵੀ ਡੰਗ ਲੈ ਜਾਂਦਾ
ਹਾਂ ਹੂੰ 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 ਤਾਂ ਉਹ ਤੁਸੀਂ ਮੰਨਦੇ ਹੋ ਵੀ ਗਲਤ ਗਾਇਆ ਗਿਆ, ਥੋੜਾ ਗਲਤ ਗਾਇਆ ਗਿਆ।
ਥੋੜ੍ਹਾ ਜਿਹਾ। ਹਾਂ, ਐਂ ਤਾਂ ਹੁਣ ਮੇਰਾ ਗਾਣਾ ਕਹਿੰਦੇ ਚੱਪਲਾਂ ਵਾਲਾ ਗਾਣਾ ਕਹਿੰਦੇ ਆ, ਚੱਕਦਾ ਨਹੀਂ ਮੈਂ ਵੀ ਚੱਪਲਾਂ ਜੇ ਮਾਰਤਾ ਕਿਸੇ ਨੇ ਲਲਕਾਰਾ, ਇਹਦੇ ਇੱਕ ਗਰਮ ਹੈ, ਉਹਦੇ 'ਚ ਲੱਚਰ ਤਾਂ ਹੈ ਹੀ ਨਹੀਂ, ਤੇ ਵੇਖਣ ਵਾਲਾ ਉਹਨੂੰ ਐਂ ਆਖੂ ਵੀ ਇਹ ਗਾਣਾ ਗਰਮ ਹੈ।
ਹੂੰ ਹੂੰ ਹੂੰ।